ਇਹ ਬੰਦੇ ਨੂੰ ਇਹਦੇ ਘਰਦਿਆਂ ਬਾਰੇ ਕੁਝ ਕਹਿ ਦੇਣਾ, ਵੇਖ ਕੇ ਮਿਰਚਾਂ ਲੱਗਦੀਆਂ, ਸਟੇਟਸ ਪਾ ਦਿੰਦੀ ਹੈ। ਪਤੀ ਦੇ ਹੱਥ 'ਚ ਹੁੰਦਾ ਪਤਨੀ ਦਾ ਸਨਮਾਨ, ਚਾਹੇ ਤਾਂ ਦਵਾ ਦੇ ਵਰਨਾ ਗਵਾ ਦੇ।
ਵੇ ਇੱਥੇ ਮੂੰਹ ਚੱਕ ਕੇ ਬੈਠਾ, ਦਸ ਵੱਜ ਗਏ, ਉਹ ਸੁੱਤੀ ਪਈ ਆ, ਹੁਣ ਠਾਲਾ ਜਾ ਕੇ।
ਹੁਣੇ ਠੋਣਾ ਮੈਂ ਜਾ ਕੇ। ਸਵਰਨਾ!
ਜੀ ਜਾਗਦੀ ਪਈਆਂ, ਜਾਗਦੀ ਪਈਆਂ। ਇੱਕ ਦਿਨ ਲੇਟ ਕੇ ਉੱਠੀ, ਸਾਰੇ ਸੁਣਾਉਣ ਲੱਗੇ, ਇਹਨਾਂ ਦੀ ਕੁੜੀ ਰੋਜ਼ ਬਾਰਾਂ ਬਾਰਾਂ ਵਜੇ ਉੱਠਦੀ ਹੈ। ਹੁਣ ਤਾਂ ਕੋਈ ਕੁਝ ਕਹਿੰਦਾ ਨਹੀਂ, ਮੈਂ ਸਟੇਟਸ ਪਾਉਣੀ ਹੈ। ਨੌ ਦੀਆਂ ਗੱਲਾਂ ਦਾ ਢੰਡੋਰਾ ਪਿੱਟਿਆ ਜਾਂਦਾ ਹੈ, ਬੇਟੀ ਦੇ ਕਾਣ ਨੂੰ ਲੁਕੋਇਆ ਜਾਂਦਾ ਹੈ।
ਵੇ ਮੁੰਡਿਆ, ਤੇਰੀ ਭੈਣ ਦਾ ਫੋਨ ਆਇਆ, ਤੇਰੇ ਘਰ ਵਾਲੇ ਨੇ ਉਹਦੇ ਤੇ ਲਾ ਕੇ ਫੇਰ ਸਟੇਟਸ ਪਾਤਾ।
ਮੰਮੀ, ਉਹ ਚੱਲਦੀ ਫਿਰਦੀ ਪੱਤਰਕਾਰ ਆ, ਤੁਹਾਨੂੰ ਵੀਹ ਵਾਰੀ ਕਿਹਾ ਉਹਨੂੰ ਨਾ ਛੇੜਿਆ ਕਰੋ, ਹੁਣ ਕਿਹਨੇ ਛੇੜਤਾ ਉਹਨੂੰ? ਚਲ ਅੰਦਰ। ਕੀ ਸਟੇਟਸ 'ਚ ਪਾਈ ਨਹੀਂ, ਕਿਉਂ ਬੇਇੱਜ਼ਤੀ ਕਰਾਈ ਨਹੀਂ ਹੈ?
ਜੀ ਸਿੰਪਲ ਸਟੇਟਸ ਹੀ, ਇੰਨਾ ਰੌਲਾ ਪਾਉਣ ਵਾਲੀ ਕਿਹੜੀ ਗੱਲ ਹੈ? ਮੈਨੂੰ ਹੋਰ ਵੀ ਬਹੁਤ ਕੰਮ ਹੈ। ਇਹ ਮਰਨਿਆਂ ਦਾ ਇੰਨਾ ਖੋਰਸਾ ਕਰਦੀਆਂ, ਇਹ ਫਿਰ ਵੀ ਮੇਰੇ ਨਹੀਂ ਹੋਏ, ਮੈਂ ਸਟੇਟਸ ਪਾ ਦਿੰਨੀ ਹੈ। ਸ਼ਤਰੰਜ ਭਰੀ ਦੁਨੀਆ 'ਚ ਚਲਾਕੀਆਂ ਦੇ ਡੇਰੇ ਨੇ, ਇਹ ਮੇਰੇ ਮੂੰਹ ਤੇ ਮੇਰੇ ਨੇ, ਤੇਰੇ ਮੂੰਹ ਤੇ ਤੇਰੇ ਨੇ।
ਆਹ ਦੇਖ, ਇਹਨੇ ਫੇਰ ਸਟੇਟਸ ਪਾਤਾ।
ਅੱਗ ਲੱਗੇ WhatsApp ਨੂੰ, ਇਹਨੇ ਲੋਕਾਂ ਨੂੰ ਚੱਲਦਾ ਫਿਰਦਾ ਪੱਤਰਕਾਰ ਬਣਾਤਾ। ਮੈਂ ਪਟਕਣਾ ਵਾਈਫਾਈ ਦੀਆਂ ਸਾਰੀ ਤਾਰਾਂ ਤੇ ਅੱਧੂ ਮੁੜ ਕੇ ਰਿਚਾਰਜ ਵੀ।